ਚੱਲੇ ਆਂ ਪਿੰਡ, ਬਾਕੀ ਉੱਥੇ ਜਾ ਕੇ ਪਾਵਾਂਗੇ ਵੀਡੀਓ। ਆਏ ਪਿੰਡ ਆਪਦੇ ਦੋਸਤ ਕੋਲੇ, ਬਾਈ ਰੇਸ਼ਮ ਕੋਲੇ।
ਹੋਰ ਬਸ ਠੀਕ ਹੈ। ਦੁਖਦਾ ਤਾਂ ਸੀ ਗੋਡਾ।
ਹਾਂ।
ਇਹ ਸਾਲ ਦੇ ਮੇਰਾ ਕੋਈ ਸਾਲ ਹੋ ਗਿਆ।
ਅੱਛਾ, ਪਤਾ ਮੈਨੂੰ ਪਤਾ ਹੈ।
ਹਾਂ, ਉਹ
ਗੋਡਾ ਕਿਵੇਂ ਹੈ?
ਗੋਡਾ।
ਖੇਤ ਆਏ।
ਇਹ ਇੱਥੇ ਪਾਈਪ ਪਾਈ ਹੈ। ਹਾਂ। ਉੱਥੋਂ ਲਿਆਂਦੀ ਹੈ। ਆਏ ਵੱਡੇ ਵਿੱਚ ਆੜ ਦੇ। ਉੱਥੇ ਆਪਾਂ ਡਿੱਗੀ ਬਣਾ ਲਈਏ।
ਬਣਾ ਲਓ।
ਹਾਂ।
ਖੇਤ ਆਈ, ਖੇਤ ਅਸੀਂ। ਝੋਨਾ ਵਧੀਆ ਖੜਿਆ। ਕਿਵੇਂ ਇੰਦਰੇ?
ਵਧੀਆ ਸਮਝ ਆੜ ਨਹੀਂ ਖੁਰਦੀ ਉਹਦੇ ਨਾਲ।
ਆਪਣੀ ਛਾਲੀ ਬਾਈ ਜੀ। ਉਹ ਦੂਜਾ ਪਾਣੀ ਲਾੜਦਾ। ਆੜ ਦਾ ਪਾਣੀ ਕਿੰਨਾ ਕੁ ਦੀਦਾ?
ਦੋ ਸੂਰ ਲਿਆਂਦੇ ਸੀ, ਦੋਵਾਂ ਤੋਂ ਹੋ ਗਏ 20 ਕੁ ਹੋ ਗਏ। ਗਵਰਨਮੈਂਟ ਟਰੈਕਟਰ ਟਰੂਕਟਰ ਆਪ ਹੀ ਲਾਉਂਦਾ ਹੈ। ਵੀ ਇਹ ਮੇਰਾ ਦੋਸਤ ਪਾ ਰਿਹਾ ਮਕਾਨ। ਆ ਬੱਕਰੀਆਂ ਦਾ ਰੇਕ ਨਹੀਂ ਰੱਖ ਲਈਆਂ ਪਿੰਡਾਂ 'ਚ ਨਾ। ਖੇਤ 'ਚ ਹੀ ਬੈਠਾ ਹੈ। ਮਿੱਤਰ ਅਸੀਂ 4 ਸਾਲ ਇਕੱਠੇ ਲਾਏ ਆ।
ਉਹ ਵੀ ਦਿਨ ਸੀ ਯਾਰ।
ਵੀ ਆਪਣੀ ਨੇ ਮੋਬਾਈਲਾਂ ਦੀ ਪਿੰਡ। ਹਾਂ, ਰਿਪੇਅਰ ਕਰਦਾ ਨਾ ਮੋਬਾਈਲ। ਮੋਬਾਈਲ ਦੇ ਥੱਲੇ ਥੁੱਲੇ ਨਾ ਆ ਜੀ। ਬੰਦਾ ਬਹੁਤ ਵਧੀਆ ਇਹ। ਛੋਟੇ ਛੋਟੇ ਵੇਖੇ ਇਹ ਤਾਂ।
ਹੋਰ ਕਿਵੇਂ ਹੋ ਸਾਰੇ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਠੀਕ ਹੀ ਹੋਵੋਗੇ। ਅੱਜ ਆਪਾਂ ਬੈਠੇ ਹਾਂ ਆਪਦੇ ਚਾਚਾ ਜੀ ਨਾਲ। ਚਾਚਾ ਜੀ ਆਏ ਸੀਗੇ ਚੰਨੂ ਆਪਦੇ ਮਾਸੀ ਪਿੰਡ, ਤੇ ਅੱਜ ਆਪਾਂ ਇਹਨਾਂ ਨੂੰ ਇੱਥੇ ਰਾਤ ਰੱਖ ਲਿਆ ਹੈਗਾ ਗਾ।
ਇਹ ਰਹਿੰਦੇ ਨਹੀਂ ਸੀ ਗਾਇਸ, ਧੱਕੇ ਨਾਲ ਰੱਖਿਆ ਆ ਅਸੀਂ। ਤੇ ਹੋਰ ਸੁਣਾਓ ਤੁਸੀਂ ਸਾਰਿਆਂ, ਸਾਡੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਵੀ ਅਸੀਂ ਕਿਹੋ ਜਿਹੀਆਂ ਵੀਡੀਓ ਪਾਉਣੇ ਆ।
ਹੁਣ ਤੁਹਾਨੂੰ ਆਪਦੇ
ਹੋਪ you ਤੁਹਾਨੂੰ ਵਧੀਆ ਲੱਗਦੀਆਂ ਹੋਣਗੀਆਂ ਸਾਡੀਆਂ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਗਾਇਸ।
ਹੁਣ ਜਿਵੇਂ ਕਿ ਗਾਇਸ।